ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪਾਲ ਸਿੰਘ ਗਲਾੜ। ਆਹ ਵੇਖੋ ਸੰਗਤ ਜੀ, ਬੜੀ ਮੁਸ਼ੱਕਤ ਦੇ ਨਾਲ ਇਹ ਗੰਦਗੀ ਜਿਹੜੀ ਖਤਮ ਕੀਤੀ ਸੀਗੀ ਆਹ ਸੜਕ ਦੇ ਉੱਤੋਂ, ਤੇ ਕਹਿ ਕਹਿ ਕੇ ਥੱਕ ਗਿਆ ਬੀਬੀਆਂ ਨੂੰ ਕਿ ਬੀਬੀਓ ਕੂੜਾ ਜਿਹੜਾ ਆ ਨਾਲੇ ਤੋਂ ਪਾਰ ਕਰਕੇ ਸੁੱਟਿਆ ਕਰੋ। ਤੇ ਆਹ sarpanch ਬੂਟਾ ਸਿੰਘ ਪਿਛਲੇ ਇੱਕ ਘੰਟੇ ਤੋਂ ਲੱਗਾ ਖੁਦ, ਨਾਲ ਆ ਸਾਡਾ ਜੁਝਾਰੂ ਵਰਕਰ ਆ ਸਾਡਾ ਭਰਾ ਹੰਸਰਾਜ ਹੰਸ, ਬਹੁਤ ਮਿਹਨਤ ਕਰਦਾ ਬੰਦਾ। ਤੇ ਉਹ ਵੇਖੋ sarpanch ਬੂਟਾ ਸਿੰਘ ਖੁਦ ਨਾ ਤੰਗਲੀ ਲੈ ਕੇ ਤੇ ਖੁਦ ਲੱਗੇ ਆ। ਹਾਂਜੀ, ਸੋ ਬੀਬੀਆਂ ਭੈਣਾਂ ਨੂੰ ਬੇਨਤੀ ਆ, ਨਾ ਇੱਦਾਂ ਕਰਿਆ ਕਰੋ, ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ ਸਫਾਈ ਰੱਖਣ ਦਾ। ਆਹ ਵੇਖੋ ਆਪਾਂ ਬੜੀ ਸੋਹਣੀ ਪਾਰਕ ਤਿਆਰ ਹੋ ਰਹੀ ਆ ਆਪਣੀ, ਅੱਜ ਟੋਏ ਪੁੱਟ ਦਿੱਤੇ ਨੇ, ਇੱਕ ਦੋ ਦਿਨਾਂ ਦੇ ਵਿੱਚ ਇੱਥੇ ਬੜੇ ਸੋਹਣੇ ਸ਼ੋਅਦਾਰ ਬੂਟੇ ਜਿਹੜੇ ਆ ਉਹ ਲੱਗ ਜਾਣੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਇੱਥੇ ਬੜੀ ਗੰਦਗੀ ਹੁੰਦੀ ਸੀਗੀ ਪਿੰਡ ਦੇ, ਪਿੰਡ 'ਚ ਵੜ ਵੜਦਿਆਂ ਸਾਰ ਹੀ ਇਹ ਬੜੀ ਇੱਕ ਨਾ ਗੰਦਗੀ ਮੱਥੇ ਲੱਗਦੀ ਸੀ ਲੋਕਾਂ ਦੇ। ਸੋ ਪੰਚਾਇਤ ਨੇ ਬੜਾ ਹੰਭਲਾ ਮਾਰ ਕੇ ਇਹ ਸਾਰੀ ਸਫਾਈ ਕਰਕੇ ਅਤੇ ਇਸ ਥਾਂ ਨੂੰ ਇੱਕ ਸੋਹਣੀ ਪਾਰਕ ਦਾ ਰੂਪ ਦੇ ਦਿੱਤਾ ਆ। ਹੁਣ ਪਾਰਕ ਤਿਆਰ ਹੋ ਰਹੀ ਆ, ਘਾਹ ਉੱਗ ਗਿਆ ਆ। ਬਾਬਾ ਸਾਹਿਬ ਦਾ ਸਟੈਚੂ ਵੀ ਲਾਇਆ, ਜਿਹਦੀ ਬੜੀ ਸ਼ਲਾਘਾ ਹੋਈ ਸੀਗੀ। ਅਤੇ ਬਿਲਕੁਲ ਆ ਪਾਰਕ ਦੇ ਨਾਲ ਹੀ ਫਿਰ ਮੈਂ ਉਸੇ ਗੱਲ 'ਤੇ ਆਇਆ ਨਾ, ਕੂੜਾ ਬੀਬੀਆਂ ਬੜੀ ਦੂਰੋਂ ਲੈ ਕੇ ਆਉਂਦੀਆਂ ਨੇ ਘਰਾਂ ਚੋਂ, ਪਿੰਡੋਂ, ਪਿੰਡ ਦੇ ਵਿਚਕਾਰ ਤੋਂ ਵੀ ਲਗਭਗ ਬੀਬੀਆਂ ਆਉਂਦੀਆਂ ਨੇ, ਅਤੇ ਇੱਥੇ ਦੋ ਪੈਰ ਗਾਂਹ ਨਹੀਂ ਹੁੰਦੀਆਂ, ਸੋ ਚੰਗਾ ਨਹੀਂ ਲੱਗਦਾ। ਅਤੇ ਸਾਡੇ sarpanch ਸਾਹਿਬ ਬੜੇ ਮਿਹਨਤੀ ਨੇ, ਜਮਾਂ ਨਹੀਂ ਸ਼ਰਮਾਉਂਦੇ, ਤੰਗਲੀ ਆਪ ਫੜ ਕੇ ਅਤੇ ਆਪ ਲੱਗੇ ਨੇ ਸਫਾਈ ਕਰਨ। ਸੋ ਬੀਬੀਆਂ ਨੂੰ ਮੈਂ ਇੱਕ ਵਾਰੀ ਫੇਰ ਬੇਨਤੀ ਕਰਦਾ ਕਿ ਬੀਬੀਓ ਭੈਣੋ, ਸਫਾਈ ਰੱਬ ਦਾ ਕਹਿੰਦੇ ਰੂਪ ਹੁੰਦੀ ਆ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਇਹ ਪੰਚਾਇਤ ਦਾ ਹੀ ਫਰਜ਼ ਨਹੀਂ ਗਾ ਪਿੰਡ ਦੀ ਸਫਾਈ ਰੱਖਣਾ। ਦੋ ਪੈਰ ਆ ਨਾਲੇ ਤੋਂ ਗਾਂਹ ਹੋ ਜਾਇਆ ਕਰੋ, ਬੜੀ ਥਾਂ ਆ, ਬੇਸ਼ੱਕ ਛੱਪੜ ਦੇ ਵਿੱਚ ਹੀ ਸੁੱਟੀ ਜਾਇਆ ਕਰੋ, ਠੀਕ ਹੈ ਜੀ। ਅਤੇ ਮੈਂ ਸੰਗਤ ਨੂੰ ਬੇਨਤੀ ਕਰਦਾ ਹਾਂ, ਖਾਸ ਕਰ ਗਲਾੜ ਪਿੰਡ ਦੀ ਸੰਗਤ ਨੂੰ, ਕਿ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰੋ ਤਾਂ ਜੋ ਪਿੰਡ ਗਲਾੜ ਦੇ ਹਰ ਇੱਕ ਫੋਨ ਦੇ ਵਿੱਚ ਜਾਵੇ ਅਤੇ ਬੀਬੀਆਂ ਭੈਣਾਂ ਤੱਕ ਇਹ ਜਿਹੜਾ ਮੇਰਾ ਸੁਨੇਹਾ ਹੈ, ਮੈਸੇਜ ਹੈ, ਇਹ ਜਾਵੇ। ਹੱਥ ਜੋੜ ਕੇ ਫੇਰ ਬੇਨਤੀ ਕਰਦਾ ਬੀਬੀਓ, ਕਿਰਪਾ ਕਰੋ, ਰਹਿਮ ਕਰੋ, ਕਿਉਂਕਿ ਤੁਸੀਂ ਘਰਾਂ ਦੀ ਸਫਾਈ ਕਰਦੀਆਂ ਜੇ, ਉਸੇ ਤਰ੍ਹਾਂ ਪਿੰਡ ਦੀ ਸਫਾਈ, ਨਗਰ ਦੀ ਸਫਾਈ, ਪਿੰਡ ਦਾ ਚਾਰ ਚੁਫੇਰਾ ਵੀ ਸਾਫ਼ ਰੱਖਣ ਦੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਵੱਧ ਤੋਂ ਵੱਧ ਸ਼ੇਅਰ ਕਰੋ ਸਾਰੇ ਵੀਰ ਇਹ ਵੀਡੀਓ। ਇਹ ਕੋਈ ਵਿਊ ਲੈਣ ਵਾਸਤੇ ਜਾਂ ਸ਼ਾਬਾਸ਼ੀ ਲੈਣ ਵਾਸਤੇ ਨਹੀਂ ਬਣਾ ਬਣਾਉਣ ਡਿਆ ਮੈਂ ਇਹ ਵੀਡੀਓ ਕਿ sarpanch ਸਾਹਿਬ ਦੀ ਵਾਹ ਵਾਹ ਹੋਵੇ। ਉਹ ਅਕਾਲ ਪੁਰਖ ਨੇ ਬੜੀ ਕੀਤੀ ਆ। ਇਹ ਸਿਰਫ ਇੱਕ ਸੰਦੇਸ਼ ਹੈ, ਇੱਕ ਮੈਸੇਜ ਆ, ਕਿਉਂਕਿ ਦੁੱਖ ਹੁੰਦਾ ਹੈ ਜਦੋਂ ਬੀਬੀਆਂ ਇੱਥੇ ਸੜਕ ਦੇ ਉੱਤੇ, ਵੇਖੋ ਸੜਕ ਸਾਰੀ ਦੱਬੀ ਪਈ ਆ, ਸੜਕ ਸਾਰੀ ਢੱਕੀ ਪਈ ਆ ਕੂੜਾ ਸੁੱਟ ਸੁੱਟ ਕੇ। ਬੀਬੀਆਂ ਨੂੰ ਜੇ ਦੋ ਚਾਰ ਬੀਬੀਆਂ ਨੂੰ ਕਈ ਵਾਰ ਆਖਿਆ ਵੀ ਹੈ ਤਾਂ ਉਹ ਗੁੱਸਾ ਕਰਦੀਆਂ ਨੇ ਕਿ ਸਾਨੂੰ ਕਹਿੰਦੇ ਨੇ। ਸੋ ਗੁੱਸਾ ਜੇ ਕਿਸੇ ਨੂੰ ਲੱਗਦਾ ਤਾਂ ਲੱਗੀ ਜਾਵੇ। ਮੈਂ ਫਿਰ ਬੇਨਤੀ ਕਰਦਾ ਹਾਂ ਕਿ ਕੂੜਾ ਆਹ ਨਾਲੇ ਤੋਂ ਘੱਟੋ ਘੱਟ ਪਾਰ ਹੋ ਕੇ ਅਤੇ ਫਿਰ ਸੁੱਟਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।